ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ। ਤੇ ਆਪਾਂ ਵੀ ਵਧੀਆ ਚੜ੍ਹਦੀ ਕਲਾ 'ਚ ਆ। ਤੇ ਅੱਜ ਦਾ ਬਲੌਗ ਆਪਾਂ ਕਰਤਾ ਸਟਾਰਟ। ਤੇ ਆਪਾਂ ਹੁਣ ਸ਼ਾਇਦ ਨਾਈਟ ਜਾਵਾਂਗੇ ਡਿਊਟੀ, ਕਿਉਂਕਿ ਅੱਜ ਰਾਤ ਤੋਂ ਕੰਮ ਚਾਲੂ ਹੋ ਜਾਣਾ। ਬਾਕੀ ਪਤਾ ਨਹੀਂ ਹੁਣ ਦਿਨੇ ਵੀ ਜਾਂਦੇ ਆ। ਤੇ ਫਿਰ ਤੁਹਾਨੂੰ, ਓਏ ਸਬਜ਼ੀ ਵੇਖਿਆ?
ਰੁਕ ਜਾ, ਮੈਂ ਵੇਖ ਆਵਾਂ ਤੂੰ।
ਬਾਕੀ ਆਪਾਂ ਕੀ ਨਾਂ ਲਈਦਾ ਵਾ, ਅੱਜ ਦਾ ਦਿਨ ਕੀ ਕਰਦੇ ਆ, ਰਾਤ ਨੂੰ ਜਾ ਕੇ ਕੀ ਕਰਦੇ ਆ, ਉਹ ਤੁਹਾਨੂੰ ਦਿਖਾਵਾਂਗੇ। ਤੁਸੀਂ ਆਪਣੇ ਨਾਲ ਜੁੜੇ ਰਹੋ। ਤੇ ਇੱਧਰ ਸਾਹਮਣੇ ਉਹ ਬਿਲਡਿੰਗਾਂ ਆਏ, ਆਪਾਂ ਲੀੜੇ ਧੋ ਧੋ ਕੇ ਪਾਏ ਆ। ਤੇ ਇਹਦੇ ਮੂੰਹ ਤੇ ਪਤਾ ਨਹੀਂ ਕੀ ਲਾਇਆ, ਉਹ ਲੱਥ ਗਿਆ ਈ, ਲੱਥ ਗਿਆ ਈ। ਆਹ ਪਤਾ ਨਹੀਂ ਕੀ ਕੱਛਾ ਜਿਹਾ ਲਾਇਆ ਮੂੰਹ ਤੇ ਇਹਨੇ।
ਯਾਰ ਤੂੰ ਯਾਰ ਮੈਂ ਕਰਦਾ ਯਾਰ, ਮਾਸਕ ਲਿਆਂਦਾ ਸੀ ਮੈਂ, ਸੀਰਮ ਯਾਰ ਆਪਣਾ।
ਕੱਛਾ ਜਿਹਾ ਲਾਇਆ ਇਹਨੇ।
ਯਾਰ ਤੂੰ ਤੁਹਾਰਦਾ ਯਾਰ, ਯਾਰ।
ਤੇ ਕਿੰਨੇ ਲਿਆਇਆ?
ਇੱਕ ਹੀ ਹੈ, ਇਹਨੂੰ ਯੂਜ਼ ਕਰਕੇ ਇਹਨੂੰ ਪੱਤੀ ਰੱਖ ਦੇਣਾ ਵਾ।
ਹਾਂ।
ਇਹਨੂੰ, ਇਹਦੇ ਅੰਦਰ ਸੀਰਮ ਹੈ।
ਇਹ ਕੱਛਾ ਜਿਹਾ ਮੂੰਹ ਤੇ ਲਾ ਲੈਂਦਾ।
ਕੱਛਾ ਨਹੀਂ ਹੈ, ਸੀਰਮ ਹੈ ਬਾਬਾ ਇਹ। ਇਹ ਯੂਜ਼ ਕਰਕੇ ਚੱਲ ਅੰਦਰ ਨੂੰ।
ਤੇ ਸਬਜ਼ੀ ਵੇਖਿਆ ਜਾ।
ਆ ਵੇਖ ਨਾ, ਜੈਂਟਲੀ ਮਸਾਜ ਕਰਨੀ ਦੀ।
ਓਕੇ। ਤੇ ਮਿਲਦੇ ਤੁਹਾਨੂੰ ਬਾਅਦ 'ਚ। ਆਪਾਂ ਪਹੁੰਚ ਗਏ ਆ ਬੰਦੇ ਦਿਨ ਵਾਲੀ ਡਿਊਟੀ ਤੇ। ਥੋੜ੍ਹਾ ਜਿਹਾ ਕਰੇਨਾਂ ਦਾ ਮਾੜਾ ਮੋਟਾ ਨਾ ਕੰਮ ਕਰਾਉਣਾ, ਕਰਾ ਕੇ ਉਹ ਤੋਂ ਬਾਅਦ ਆਪਾਂ ਚੱਲ ਜਾਣਾ। ਉਧਰ ਹੋਣ ਡਿਆ ਰੈਡੀ ਕੂਲਰ, ਕੂਲਰ ਹੋਣ ਡਿਆ, ਓਕੇ ਰਿਪੋਰਟ ਆਊਗਾ ਤੇ ਫੇਰ ਨਿਕਲਣੇ ਟਰੱਕ ਰਾਤ ਨੂੰ। ਹੋ ਜਾਣਾ 2 ਘੰਟੇ ਤੱਕ, ਬਿਲਡਿੰਗ ਹੀ ਰਹਿੰਦਾ ਬਸ। ਛੇਤੀ ਲਿਆ। ਨੇਰਾ, ਬਲਬ ਜਗਾਵਾਂ। ਲੋ ਵੀ ਮਿੱਤਰੋ, ਅੱਗੇ ਆ ਗਿਆ ਪਹਾੜੀ ਇਲਾਕਾ, ਪਹਾੜਾਂ ਵੱਲ ਚੱਲੋ। ਇੱਧਰ ਆਪਣਾ ਬਲੌਗ ਦੇਖਣ ਡਿਆ <laughs> ਸੀ ਉਹਦਾ, ਆਪਣੀਆਂ ਵੀਡੀਓ ਬਲੌਗ। ਮਿਸਤਰੀ ਗਾਣਾ ਗਾਉਣ ਡਿਆ।
ਗਾਣਾ ਬਤਾਓ ਕੋਈ बढ़िया सा।
ਇੱਧਰ ਪਹਾੜੀ ਆ ਤੇ ਆਪਾਂ ਚੱਲੇ ਨਟ ਬੋਲਟ ਲੈਣ। ਹੈਂ?
ਪਾਰਕ ਚੱਲੀਏ।
ਚੱਲਾਂਗੇ, ਨਟ ਬੋਲਟ ਲੈ ਲੈਣ ਚੱਲੇ ਆ। आए ओए मिस्त्री, मुलाकात किसके साथ है पहली? पहली पहली मुलाकात है।
होएगा तो जाए, वीडियो बनना ही बनना।
<laughs> मेरा वीडियो तो देखते नहीं मिस्त्री तुम, क्या करूं मैं?
अभी मेरे को बता देना कैसे देखना है।
अरे यूट्यूब में देखा करो ना पूरा ब्लॉग।
मैं यूट्यूब में तो देखता रहता हूँ।
हाँ, तो उसमें अपनी वीडियो ही देखा करो ना। पूरा वीडियो देखने का। क्या करता रे बाबा?
इधर की भाषा ऐसे ना मिस्त्री, क्या करता रे बाबा?
क्या बाबा, क्या गुंडा बनेगा रे बाबा?
क्या गुंडा बनेगा बाबा?
ओ, ऐसे नहीं करने का, इधर को जाने का बाबा।
इधर को जाने का रे बाबा।
इधर ही पहले चाय पीने का।
पहले चाय पीने, हाँ।
चाय नहीं, रोह पिलाने का, रोह।
ओ, रोह पीने का।
गन्ने का रस।
गन्ना रस।
गन्ना रस पिलाने का।
नहीं, गन्ना नहीं, अभी
ओए, रुक जा, गन्ना, इधर, इधर कैमरा घुमा, लाल सूट पर काली।
ओए, ऐसा नहीं बोलना। ऐसा नहीं बोलने का रे बाबा।
बम्बे में बम्बा, बम्बई का बाबा, रुक जा।
ऐसा नहीं बोलने का रे बाबा।
गुंडा बन गया।
क्या गुंडा बनेगा रे बाबा तूने? ਇੱਥੋਂ ਗੰਨੇ ਦਾ ਰਸ ਪੀਣਾ ਆਪਾਂ।
ਮੁੜ ਕੇ ਪਹਿਲਾਂ ਨਟ ਬੋਲਟ ਦਾ ਪਤਾ ਕਰ ਲਈ ਜਾਂਦਾ ਸੀ।
ਹਾਂ। ਇੱਥੋਂ ਪਾਈਪ ਬਣਾ ਕੇ ਖੜੀ ਦੀ। ਗਾੜੀਆਂ ਇੱਧਰੋਂ ਸਮਾਨ ਖੜੀਦਾ ਆਪਾਂ, ਕ੍ਰੇਨ ਦਾ ਜੋ ਵੀ ਮਟੀਰੀਅਲ ਖੜਨਾ ਹੋਵੇ, ਮਟੀਰੀਅਲ ਉਹ ਸਾਹਮਣੇ ਕ੍ਰੇਨ ਗੱਡੀਆਂ ਲੱਗੀ। इधर, इधर, इधर। ओके मिस्त्री, जहाँ आप बोलोगे वहाँ लगा देंगे हम। लो भी।
चलो चलने का।
चलो भी चलने का रे बाबा। वो मूर्ति रे बाबा, वो मूर्ति किसकी है रे बाबा? थोड़ा जोर से दबाने का रे बाबा। हाँ। इधर कंटेनर ही कंटेनर है, माल आता ही जाता रहता।
ਕਿਹੜਾ ਉਹ ਗਾਣਾ ਕਿਹੜਾ ਸੀ ਯਾਰ, ਚੇਤਾ ਚੀਮੇ ਦਾ।
ਚੀਮੇ, ਚੀਮੇ ਦਾ। ਕੰਟੇਨਰਾਂ 'ਚ ਆਇਆ ਏ।
ਮਾਲ ਜੱਟ ਦਾ ਪਤਾ ਨਹੀਂ।
ਨਹੀਂ, ਨਹੀਂ, ਕੰਟੇਨਰਾਂ 'ਚ ਆਇਆ ਮਾਲ ਕੀ, ਇਦਾਂ ਦਾ ਕਰਕੇ ਕੁਛ ਗਾਣਾ ਹੈਗਾ। ये सब इधर कंटेनर ही कंटेनर।
ये पार में चिरनेर में कोई देखने का ना, हार्डवेयर का दुकान है, सीधा पार जाने का।
Okay, thank you, thank you so very much.
अरे, ये
ਇਸ ਨਿਰਮੋਹੀ ਜ਼ਿੰਦਗੀ ਦਾ ਨੀ ਮਾਏ ਮੋਲ।
नहीं, चिरनेर में देख लेते ना हार्डवेयर, इधर तो होएगा कोई ना कोई, गाँव है, ठीक है ना? शरण मिलो।
ਪੁਲ ਦੇ ਵੜ ਗਏ ਥੱਲੇ।
ओहो, ਨਜ਼ਾਰਾ।
ਉਹ ਆ ਇੱਧਰ ਦੀ ਮਾਲ ਆ ਵਾਲਾ ਘੜੀਸ ਘੜੀਸ ਕੇ ਵੀ ਜਾਂਦਾ ਰਿਹਾ ਓਏ ਪੁਲ ਦੇ ਥੱਲੇ।
ਇਹਦਾ ਹਾਂ, ਇੰਨਾ ਡਾਊਨ ਕੀਤਾ ਨਾ ਇਹਨਾਂ ਨੇ ਗਲਤ। ਹਾਂ। ਬਹੁਤ ਚਾਲੂ ਨੇ।
ਬਹੁਤ ਚਾਲੂ।
ਦੇਖੋ ਸਲੈਬ ਦੇਖੋ ਕਿੱਦਾਂ ਹੀ ਉੱਚੀ ਨੀਵੀਂ ਪਾਈ ਦੀ ਇਹਨਾਂ ਨੇ। ਹਾਂ। ਏਦਾਂ ਉਹ ਆਹ ਬਾਬੂ ਦੇਖਣੇ ਕਾ। बाबा इधर ही मिस्त्री इधर ही देख लेगा।
ऐसा नहीं करने का रे बाबा, कैसा करने का रे बाबा?
ये हार्डवेयर स्टोर हो गया।
ਬੰਦ ਹੈ।
ਖੁੱਲਾ, ਬੰਦ ਹੋ ਗਿਆ।
ਇਹ ਸ਼ਖਸ ਹੈ ਜੀ ਸੋਹਣਾ ਸਿੰਘ, ਇਹ ਇਹਨੇ ਰਾਡ ਕੱਟਣ ਲੱਗਾ ਤੇ ਧਿਆਨ ਰੱਖਿਓ ਇਹਦਾ। ਉਹ ਜਾਂਦਾ ਸ਼ੰਮੀ ਬਦਮਾਸ਼, ਸ਼ੰਮੀ ਬਦਮਾਸ਼ ਜਾਂਦਾ। ਤੇ ਰਾਤ ਨੂੰ ਆਪਾਂ ਕੱਢਣਾ ਹੈ ਗਾਡਰ ਗੈਂਡਰੀਆਂ ਨਾਲ, ਰੂਲਰ।
ਲੂਲਰ, ਇਹ ਲੂਲਰ ਚੱਲਦਾ ਸਾਹਮਣੇ ਲੂਲਰ। ਪਾ ਤੈਨੂੰ ਬਹਿਣ ਵਾਸਤੇ ਨਹੀਂ ਕਿਹਾ, ਇਹਨੂੰ ਕੱਟਣ ਵਾਸਤੇ ਕਿਹਾ ਏ। ਬਲੇਡ ਲੈ ਕੇ ਆ ਜਾ ਕੇ ਉੱਥੋਂ। ਹੈਂ? ਭਾਜੀ ਆ ਬੈਠਾ ਜੇ, ਇਹ ਨਹੀਂ ਕੱਟਦਾ। ਇਹ ਆਂਹਦਾ ਮੈਂ ਨਹੀਂ ਕੱਟਣੇ। ਇਹ ਕਹਿੰਦਾ ਮੈਨੂੰ ਛੋਟਾ ਗ੍ਰਾਈਂਡਰ ਲਿਆ ਕੇ ਦਿਓ। ਇਹਨੂੰ ਮੈਂ ਗ੍ਰਾਈਂਡਰ ਹੱਥ 'ਚ ਫੜਾਇਆ ਤੇ ਫੜਿਆ ਨਹੀਂ। ਕੰਮ ਚੱਲਣ ਡਿਆ ਬਿਲਡਿੰਗ ਦਾ, ਅਜੇ ਥੋੜਾ ਰਹਿ ਗਿਆ। ये बंदा वेल्डर। कहाँ से आए? कौन सा गांव तुम्हारा?
मेरा?
एक ये, तेरा गांव कौन सा?
मैं वो यूपी का हूँ, इलाहाबाद से बिलोंग करता हूँ।
और तो सुबह?
हाँ, प्रयागराज।
तो सुबह का कहाँ गया था?
मैं तो सुबह गया था सर मगड़ मारने।
<laughs> संडे इसके साथ ही गया था तो पता।
संडे मनाने गया था।
संडे मना लिया?
हाँ, यस।
संडे मनाया वहाँ ही, गर्मी में ही।
तो क्या हो गया उसमें?
लेट के वहाँ ही। खूब लेटा है।
वीडियो क्यों बना रहे यार पाजी?
वीडियो तो बन रहा है, यूट्यूब में आएगा। गांव का नाम बताओ, गांव का।
मैं प्रयागराज प्रतापगढ़।
हाँ।
है प्रतापगढ़ का तुम?
बड़ारी गांव से बिलोंग करता हूँ। और
कौन सा गांव?
बडारी।
बड़ारी।
बडारी।
यस। BA BARA।
हाँ। अच्छा।
RI। बडार हो गया वो।
BA।
अच्छा, यहाँ क्या करने आया?
RI।
यहाँ क्या करने आया?
जैसे मैं ऑपरेटर हूँ।
ऑपरेटर, किस चीज़ का ऑपरेटर?
Axle operator.
Okay.
Axle भी दिखा दो।
और एक्सल ਤੇ ਇਹਦਾ ਵੈਲਡਿੰਗ ਹੁੰਦਾ ਅੱਜ। और बात पूछना तेरे से।
और सब बढ़िया घर में?
नहीं, नहीं, हाँ, बोलना, वो अपने यूपी वालों को बोल, चैनल को सब्सक्राइब करें।
चैनल को सब्सक्राइब करो, हाँ। लाइक करो। ये पाजी अपने, हाँ। मतलब मैं इनसे घनिष्ठ, अपना घनिष्ठता इनके साथ दिखाता हूँ मैं। ये घनिष्ठ आदमी है अपने।
<laughs> घनिष्ठ।
ये मेरे अपने आदमी हैं।
अच्छा।
इनके चैनल को सब्सक्राइब करो, लाइक करो। हम लोग साथ में ही रहते हैं। शेयर करो,
शेयर करो, बस। ओके, ब्लॉग नए से नया आता रहेगा।
हाँ?
बोलो, ब्लॉग नए से नया आता रहेगा।
ब्लॉग नया से नया आता रहेगा।
हाँ, तो आप कहाँ से हो? बताओ ना।
बताओ ना यार।
अरे चश्मा लगाओ ना।
चश्मा लगाओ ना।
अरे बोलो यार।
चश्मे जैसा तुम्हारा कलर है। <laughs> चश्मा क्या लगाएगा?
हैंडसम तो था, पर वैसे शक्ल बिगाड़ ली।
दारू पी पी शक्ल बिगाड़ ली।
अरे बोलो ना यार, बोल है पाजी यार।
हाँ, ये यार बोलता ही नहीं है, पता नहीं क्या है यार।
शर्माता है।
ਚਲੋ ਮਿੱਤਰੋ, ਕਰਦੇ ਆਂ ਅਜੇ ਵੈਲਡਿੰਗ ਹੁੰਦਾ ਹੈ, ਗਾਡਰ ਲੋਡ।
ਬੈਠਿਆ ਵਾ।
ਇਹ ਤਾਂ ਬਦਮਾਸ਼ ਹੋਏ, ਛੇਤੀ ਕਾਪੀਰਾਈਟ ਆ ਜਾਣਾ।
ਕਾਪੀਰਾਈਟ ਕਿਉਂ ਹੋ?
ਇੱਧਰ ਦੇਖੀਂ, ਗੱਲ ਦੱਸਾਂ ਤੈਨੂੰ, ਦੱਸਾਂ?
ਸਾਲਾ ਪੱਦ ਮਾਰੀ ਜਾਂਦਾ ਵਾ ਗੰਦਾ ਜਿਹਾ।
ਨੱਕ ਫੜ ਲਏ ਸਾਰਿਆਂ ਨੇ।
ਉਹ ਦੇਖ, ਇੱਧਰ ਹੀ ਕਰੀਨਾ।
ਓਹ, ਬੰਦੇ ਪਹੁੰਚ ਗਏ ਆਪਣੇ ਕੋਲ ਦੋ। ਇੱਕ ਉਹ ਖਲੋਤਾ ਪੱਗ ਵਾਲਾ, ਇੱਕ ਪੱਗ ਵਾਲਾ, ਇੱਕ ਪਰਨੇ ਵਾਲਾ, ਪਰਨੇ ਵਾਲਾ। ਦੋ ਬੰਦੇ ਆ ਗਏ।
ਮੈਂ ਜਿੱਪ ਸੈੱਟ ਕਰਨ ਡਿਆ।
ਦੋ ਬੰਦੇ ਆ ਗਏ ਆਪਣੇ ਕੋਲ। ਤੇ ਅੱਜ ਰਾਤ ਨੂੰ ਕੰਮ ਚਾਲੂ ਹੋਊਗਾ। ਹੱਸਣ ਡਿਆ, ਉਹ ਪਤਾ ਲੱਗਾ ਵੀਡੀਓ ਬਣਦੀ। ਮਿਸਤਰੀ ਇੱਧਰ ਥੋੜਾ ਬਿਜ਼ੀ ਚੱਲ ਰਿਹਾ। ਇਹਦਾ ਕਿੱਥੇ ਭੱਜਣਾ? ਤੂੰ ਵੀ ਮੁੜ ਕੇ ਉਹਦੇ ਵਾਂਗੂ ਕਹਿਣਾ ਮੇਰੀ ਵੀਡੀਓ ਬਣਾਈ, ਤੇ ਮੁੜ ਕੇ ਮੈਂ ਬਣਾਇਆ ਨਹੀਂ ਕਰਨੀ। ਐਸਪੀ ਲੜ ਕੇ ਚੱਲ ਗਿਆ ਮੇਰੇ ਨਾਲ। ਤੋ ਥੋੜੇ ਦਿਨ ਹੋਏ ਆ, ਕਹਿੰਦਾ ਮੇਰੀ ਵੀਡੀਓ ਨਾ ਬਣਾਇਆ ਕਰ। ਲਓ ਵੀ ਮਿੱਤਰੋ, ਚੁੱਕ ਕੇ ਆਪਾਂ ਕੰਟੇਨਰ ਰੱਖਣ ਲੱਗੇ ਆ ਉਹ ਸਾਈਡ ਆ ਉੱਥੇ। ਤੇ ਹਨੇਰਾ ਵੀ ਹੋ ਗਿਆ ਏ ਤੇ ਰਾਤ ਨੂੰ ਫੇਰ ਡਿਊਟੀ ਕਰਨੀ ਐ ਤੇ ਕੰਮ ਬਹੁਤ ਔਖਾ ਹੋਇਆ ਪਿਆ। ਹੁਣ ਕੰਟੇਨਰ ਚੁੱਕ ਕੇ ਰੱਖਦੇ ਆ ਤੇ ਫਿਰ ਮਿਲਦੇ ਆ ਤੁਹਾਨੂੰ। ਮੌਸਮ ਅੱਜ ਥੋੜਾ ਜਿਹਾ ਠੰਡਾ ਰਿਹਾ, ਕੱਲ੍ਹ ਤੇ ਬਹੁਤ ਗਰਮੀ ਸੀ। ਆਲੇ ਦੁਆਲੇ ਚਾਰ ਚੁਫੇਰੇ ਪਹਾੜੀ ਪਹਾੜੀ। ਇੱਧਰ ਆਪਾਂ ਲਾਤਾ ਏਸੀ ਵਾਲੀ ਸਾਈਡ ਇੱਕ, ਇੱਧਰ ਲਾਉਣਾ ਇੱਕ ਹੈਡਰ ਸੋਹਣ ਸਿੰਘ ਸੀਤਲ। ਇਹ ਪੂਰਾ ਪੁਲ ਹੈ ਸਾਡਾ। ਉਹ ਉਧਰ ਘੁੰਮ ਘੁਮਾ ਕੇ ਇੱਧਰ ਦੀ ਵੀ ਡਿਊਟੀ ਆ ਜਾਂਦੀ। ਲਓ ਜੀ, ਹੈਡਰੇ ਜਾਂਦੇ ਝੂਟੇ ਮਾਰਦੇ ਉੱਤੇ, ਝੂਟੇ ਮਾੜੇ ਲੈਂਦੇ ਜਾਂਦਾ ਹੈਡਰ। ਚੱਲ ਗਏ ਉਹ ਸਾਰੇ, ਚੱਲ ਗਏ ਸਾਰੇ। ਆਪਣੀ ਜਗ੍ਹਾ ਤੇ ਪਹੁੰਚ ਗਿਆ, ਕੰਟੇਨਰ ਰੱਖਣ ਲੱਗੇ ਹੁਣ। ਉਹ ਬਸ ਬਸ, ਪਹਿਲੀਆਂ ਦੋ ਤੇ ਰਖਾਇਓ। ਪਹਿਲੀਆਂ ਦੋ ਤੇ ਰਖਾਇਓ। ਉਧਰੋਂ ਇੱਧਰ ਬਾਹਰ ਕਰਾ ਥੋੜਾ ਜਿਹਾ, ਉਧਰੋਂ। ਓਕੇ। ਰੁਕ ਜਾ, ਰੁਕ ਜਾ, ਏਸੀ ਟੁੱਟ ਜਾਣਾ। ਨਵੇਂ ਠੀਕ ਆ।
ਕਿਹੜੀ ਲਾਈਟ? ਨਟ ਲਿਆ, ਲਿਆ ਕਰ, ਹਥੌੜੀ ਲਿਆ ਓਏ। ਉਹ ਉੱਥੇ ਹਥੌੜੀ ਪਈ ਹੋਣੀ, ਫੜ ਕੇ ਲਿਆ। ਉਹ ਉੱਥੇ। ਵੀ ਮਿੱਤਰੋ, ਦਿਨ ਦੀ ਡਿਊਟੀ ਕਰਕੇ ਆਏ ਤੇ ਹੁਣ ਆਪਾਂ ਕਰਨ ਦੇ ਰੋਟੀ ਪਾਣੀ ਦੀ ਡਿਊਟੀ। ਰੋਟੀ ਪਾਣੀ ਦੀ ਡਿਊਟੀ ਕਰਕੇ ਉਹ ਤੋਂ ਫਿਰ ਬਾਅਦ ਆਪਾਂ ਚੱਲ ਜਾਣਾ ਡਿਊਟੀ, ਕਿਉਂਕਿ ਅੱਜ ਨਾਈਟ ਕੱਢਣੇ ਆ ਗਾਡਰ। ਤੇ ਰੋਟੀ ਖਾ ਕੇ ਫਿਰ ਆਪਾਂ ਚੱਲਦੇ ਆਂ, ਬਾਕੀ ਬੰਦੇ ਆਪਣੇ ਉੱਥੇ ਹੀ ਆ। ਤੇ ਹੁਣ ਰੋਟੀ ਬਣਾ ਲਈਏ, ਫਿਰ ਮਿਲਦੇ ਆਂ। ਇਹ ਸ਼ਮੀ ਬਦਮਾਸ਼ ਆਉਂਦਾ। ਓਏ ਸ਼ਮੀ ਬਦਮਾਸ਼, ਰੋਟੀ ਵੇਲ।
ਮਾਰਿਆ ਪੇੜਾ।
ਉਹ ਪੇੜਾ ਹੈਗਾ।
ਉਹਨੂੰ ਰਹਿਣ ਦੇ, ਮੈਂ ਆਪਣਾ ਕਰੂੰਗਾ।
ਅੱਛਾ।
ਇਹ ਢਿੱਲਾ ਇੰਨਾ ਆਟਾ ਢਿੱਲਾ ਕਿਉਂ ਗੁੰਨਿਆ?
ਢਿੱਲਾ।
ਯਾਰ, ਇਹ ਰੋਟੀ ਇਹ ਵੇਲਣੀ ਨਹੀਂ ਰੋਟੀ ਯਾਰ।
ਢਿੱਲਾ ਨਹੀਂ, ਪਤਲਾ ਆਟਾ। ਵੇਲੂਗੀ, ਵੇਲੂਗੀ ਗਾਣਾ, ਮੈਂ ਵੇਲ ਵੇਲ ਅੱਗੇ ਰੱਖੀਆਂ ਹੀ ਆ।
ਇਹਨੂੰ ਥੋੜਾ ਜ਼ਿਆਦਾ ਲੱਗੂਗਾ ਫਿਰ।
ਦੋ ਬੰਦੇ ਆਪਣੇ ਰੈਸਟ ਕਰਨ ਦੇ।
ਓ ਯਾਰ, ਇੰਸਟਾਗ੍ਰਾਮ ਤੇ ਵੀਡੀਓ ਬਣਾਣੀ ਰੋਟੀ ਵੇਲਦੇ ਹੋਏ।
ਬਣਾਉਣਾ ਹੈ ਉਹ ਵੀ। ਚੱਲ ਤੂੰ ਪਹਿਲਾਂ ਇਹਦੇ ਕਲਿੱਪ ਤੇ ਲੈ ਲਈਏ। ਫਿਰ ਮਿਲਦੇ ਮਿੱਤਰੋ ਤੁਹਾਨੂੰ ਰੋਟੀ ਬਣਾ ਕੇ, ਫਿਰ ਆਪਾਂ ਚੱਲਦੇ ਡਿਊਟੀ। ਓਕੇ ਭਾ?
ਓਕੇ।
ਦੱਸ ਦੇ ਅੱਜ ਨਾਈਟ ਦੀ ਡਿਊਟੀ।
चल ठीक है, आज नाइट ड्यूटी है भाई, आज नाइट ड्यूटी करने का।
ਓਕੇ। ਲੈ ਵੀ ਮਿੱਤਰੋ, ਇਹ ਕਹਿੰਦਾ ਕਿ ਮੈਨੂੰ ਇੰਸਟਾ ਵੀਡੀਓ ਬਣਾ ਕੇ ਦੇ ਤੇ ਮੈਂ ਗਾਣਾ ਲਾਉਣਾ ਕਿ ਮਾਏ ਤੇਰਾ ਪੁੱਤ ਲਾਡਲਾ। ਮੈਂ ਤੈਨੂੰ ਗਾਣਾ ਬਣਾ ਕੇ ਦਿੰਦਾ। ਗਾਣਾ ਪਤਾ ਕਿਹੜਾ ਲਾਈਂ? ਮਾਏ ਤੇਰਾ ਪੁੱਤ ਲਾਡਲਾ ਬੈਠਾ, ਉਹ ਨਹੀਂ ਨਹੀਂ, ਮਾਏ ਤੇਰਾ ਪੁੱਤ ਲਾਡਲਾ ਬੈਠਾ ਮੁੰਬਈ ਵਿੱਚ ਰੋਟੀਆਂ ਬਣਾਵੇ, ਮਾਏ ਨੀ ਤੇਰਾ ਪੁੱਤ ਲਾਡਲਾ।
ਆਹੋ, ਸਿੰਗਰ ਬਣ ਜਾ।
ਇਹ ਗਾਣਾ ਲਾਈਂ ਉੱਤੇ, ਠੀਕ ਆ?
ਤੂੰ ਗਾਣਾ, ਪਹਿਲੇ ਗਾਣਾ ਰਿਕਾਰਡ ਕਰਨਾ।
ਗਾਣਾ ਰਿਕਾਰਡ ਕਰਦਾ ਮੈਂ, ਫਿਰ ਤੂੰ ਮੇਰਾ ਗਾਣਾ ਲਾ ਕੇ ਰੀਲ ਪਾਵੀਂ, ਠੀਕ ਆ?
ਸ਼ੰਮੀ ਬਦਮਾਸ਼।
ਸ਼ੰਮੀ ਬਦਮਾਸ਼ ਹੈਗਾ ਨਹੀਂ ਕਿਸੇ ਕੰਮ ਦਾ ਵੀ ਇਹ।
ਕੰਮ ਦਾ।
ਭਾ ਨੇ ਅੱਗੇ ਇੱਕੋ ਇੱਕੋ ਬਾਂਹ ਨਾਲ ਝਟਕਾ ਮਾਰਿਆ ਇਹਨੂੰ, ਇਹਦਾ ਬੱਚਾ।
ਸ਼ਰੀਰ, ਬੰਦਾ ਸ਼ਰੀਰ ਦਾ ਨਹੀਂ ਤਗੜਾ ਹੋਣਾ ਚਾਹੀਦਾ।
ਨਹੀਂ,
ਬੰਦਾ ਤੇ ਦੰਦੀਆਂ ਦੰਦੀਆਂ ਨਾਲ ਮਾਰ ਦੂੰ।
ਦੰਦੀ ਨਹੀਂ ਵੱਢੀ ਜਾਣੀ ਤੇਤੋਂ।
ਦੰਦੀ?
ਹਾਂ।
ਓ ਯਾਰ, ਦੰਦ ਵੀ ਦੁਖਦਾ ਯਾਰ।
ਇਹਨੇ ਆਪਣੇ ਦੰਦ
ਭਾ ਮੈਂ ਦੱਸਾਂ। ਲਓ ਵੀ ਮਿੱਤਰੋ, ਟਾਈਮ ਹੋ ਗਿਆ 11 ਤੇ ਆਪਾਂ ਰੋਟੀ ਲਾ ਕੇ ਤੇ ਤਿਆਰ ਤਿਊਰ ਹੋਏ ਸੀ ਨਹਾ ਕੇ, ਓਨੇ ਚਿਰ ਨੂੰ ਮੁੰਡੇ ਦਾ ਫੋਨ ਆ ਗਿਆ, ਮਾੜੀ ਖਬਰ ਸੁਣਾਈ ਦੇ ਗਈ ਤੇ ਉਹ ਵਿਚਾਰੇ ਦੀ ਉਂਗਲ ਆ ਗਈ, ਉਂਗਲ ਆ ਗਈ ਲੋਹੇ ਦੇ ਥੱਲੇ ਤੇ ਉਹਦਾ ਕਰਕੇ ਮੁੜ ਕੇ ਉਹਦੇ ਸੱਟ ਲੱਗ ਗਈ। ਹੁਣ ਆਪਾਂ ਸਿੱਧਾ ਉਹਦੇ ਕੋਲ ਹਸਪੀਟਲ ਆਏ ਆਂ ਤੇ ਦੇਖਦੇ ਆਂ ਕਿ ਮਤਲਬ ਕਿੰਨੀ ਕੁ ਲੱਗੀ, ਕੀ ਹਿਸਾਬ ਕਿਤਾਬ। ਫਿਰ ਹੁਣ ਤੇ ਪੰਗਾ ਹੀ ਪੈ ਗਿਆ, ਜਗ੍ਹਾ ਹੀ ਪਤਾ ਨਹੀਂ ਕਿੱਦਾਂ ਦੀ ਐ ਸਾਲੀ, ਕਦੀ ਕੁਛ ਹੋ ਜਾਂਦਾ, ਕਦੀ ਕਰੇਨ ਖਰਾਬ ਹੋ ਜਾਂਦੀ, ਕਦੀ ਬੰਦੇ ਦੇ ਸੱਟ ਲੱਗ ਜਾਂਦੀ, ਕਦੀ ਕੁਛ ਹੋ ਜਾਂਦੀ। ਮੇਰੇ ਤੇ ਆਪ ਅੱਜ ਅੰਗੂਠੇ ਤੇ ਲੱਗ ਗਈ ਤੇ ਅੰਗੂਠਾ ਦਰਦ ਕਰਨ ਡਿਆ। ਮੈਂ ਤਾਂ ਉੱਦਾਂ ਹੀ ਆਇਆ ਸੀ ਇੱਧਰ। ਹੁਣ ਦੇਖਦੇ ਆਂ ਹਸਪੀਟਲ ਕਿੱਧਰ ਤੇ ਦੇਖਦੇ ਜਾ ਕੇ।